ਤਲਵੰਡੀ ਵਾਲੇ ਜਿਹੜੇ ਏਰੀਏ ਦੇ ਵਿੱਚ ਤੁਸੀਂ ਬੱਲ ਲੈ ਕੇ ਆਏ ਸੀ, ਪਰ ਇਹ ਆ ਮੰਨਣਾ ਪਊਗਾ ਵੀ ਤੁਸੀਂ ਸੇਵਾ ਪੂਰੀ ਕਰਦੇ ਹੋ।
ਹਾਂਜੀ, ਇਹ ਅਲਬਾਸ਼ੇ ਦਾ ਬੱਚਾ ਜੀ।
ਸੋ ਬਹੁਤ ਬਹੁਤ ਵਧਾਈ ਹੋਵੇ, ਤੁਸੀਂ ਸੈਕਿੰਡ ਇਨਾਮ ਜਿੱਤਿਆ। ਇਹਦੀ ਮਾਂ ਤੁਹਾਡੇ ਕੋਲ ਹੈ?
ਹਾਂ, ਮਾਂ ਆਪਣੇ ਕੋਲੇ ਹੈ ਜੀ।
ਕਿੰਨਾ ਦੁੱਧ ਆ?
ਉਹਦਾ 16 ਕਿਲੋ 200 ਗ੍ਰਾਮ ਦੁੱਧ ਹੈ ਜੀ।
ਸੋ ਕਿਸਾਨ ਭਰਾਵੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਆਹ ਦੋਸਤੋ, ਪਹਿਲੇ ਨੰਬਰ ਤੇ ਜਿਹੜਾ ਝੋਟਾ ਆਇਆ ਵਾ ਹੋਰ ਬਾਈ, ਕੀ ਹਾਲ ਚਾਲ ਆ?
ਹਾਂ ਵੀ, ਹਾਂ ਵੀ, ਕੀ ਨਾਮ ਹੈ ਤੁਹਾਡਾ?
ਠੀਕ ਹੈ, ਵਧੀਆ।
ਕਿੰਨਾ ਨੰਬਰ ਲੱਗ ਗਿਆ?
ਚੌਥਾ ਲੱਗ ਗਿਆ ਵੀਰੇ।
ਤੇ ਆਪਣਾ ਕਿਹੜੇ ਸਾਲ ਦਾ ਬੱਚਾ ਇਹ?
ਇਹ ਸਰਕਾਰੀ ਸੀਮਨ।
ਕਿਹੜਾ ਵਾ?
700।
ਠੀਕ ਆ, ਕਿਹੜਾ? 700 776 ਸਰਕਾਰੀ ਸੀਮਨ ਦਾ ਦੋਸਤੋ, ਚੌਥਾ ਨੰਬਰ ਲੱਗਾ ਬਾਈ ਦਾ।
776।
ਸੋ ਆਹ ਦੇਖ ਸਕਦੇ ਤੁਸੀਂ। ਸੋ ਇੱਧਰ ਪਹਿਲੇ ਨੰਬਰ ਵਾਲਾ।
ਇਹ ਤੁਹਾਡੇ ਕੋਲ ਬਰੀਡ ਕਿਵੇਂ ਆਈ?
ਸੋ ਇਹਨਾਂ ਤੋਂ ਪੁੱਛਦੇ ਬਾਈਆਂ ਤੋਂ।
ਮੱਝ ਲੈ ਕੇ ਗਏ ਸੀ ਤੇ ਉਹ ਤੋਂ ਅੱਗੇ ਵੀ ਤਿਆਰ ਕੀਤੀ ਹੈ।
ਸੋ ਆਹ ਦੂਜੇ ਨੰਬਰ।
ਠੀਕ ਹੈ, ਮਤਲਬ ਤਲਵੰਡੀ ਵਾਲੇ ਜਿਹੜੇ ਏਰੀਏ ਦੇ ਵਿੱਚ ਤੁਸੀਂ ਬੱਲ ਲੈ ਕੇ ਆਏ ਸੀ, ਪਰ ਇਹ ਆ ਮੰਨਣਾ ਪਊਗਾ ਵੀ ਤੁਸੀਂ ਸੇਵਾ ਪੂਰੀ ਕਰਦੇ ਹੋ।
ਹਾਂਜੀ, ਇਹ ਅਲਬਾਸ਼ੇ ਦਾ ਬੱਚਾ ਜੀ।
ਸੋ ਬਹੁਤ ਬਹੁਤ ਵਧਾਈ ਹੋਵੇ, ਤੁਸੀਂ ਸੈਕਿੰਡ ਇਨਾਮ ਜਿੱਤਿਆ। ਇਹਦੀ ਮਾਂ ਤੁਹਾਡੇ ਕੋਲ ਹੈ?
ਹਾਂ, ਮਾਂ ਆਪਣੇ ਕੋਲੇ ਹੈ ਜੀ।
ਕਿੰਨਾ ਦੁੱਧ ਆ?
ਉਹਦਾ 16 ਕਿਲੋ 200 ਗ੍ਰਾਮ ਦੁੱਧ ਹੈ ਜੀ ਦੂਜੇ ਸੂਏ ਦਾ, ਤੇ ਐਤਕੀ ਥਣ ਖਰਾਬ ਹੋ ਗਿਆ ਜੀ ਮੱਝ ਦਾ ਵੈਸੇ।
ਕੋਈ ਗੱਲ ਨਹੀਂ, ਫਿਰ ਵੀ ਬਹੁਤ ਅੱਛਾ ਦੁੱਧ ਆ। ਸੋ ਜਿਹੜਾ ਹੈਗਾ 16 ਤੋਂ ਉੱਪਰ, ਵੈਸੇ ਤਾਂ ਅਸੀਂ ਅੱਜ ਕੱਲ੍ਹ 18 ਤੋਂ ਉੱਪਰ ਜਿਹੜਾ ਜਾਨਵਰ ਜਾਊਗਾ, ਉਹਦੀ ਬਰੀਡਿੰਗ ਕਰਨ ਦੇ ਹਾਂ, ਦੂਜੇ ਸੂਏ ਦਾ, ਤੀਜੇ ਥੋੜਾ ਹੋਰ ਵੀ ਬਣੂਗਾ, ਸੇਵਾ ਵੀ ਹੋਊਗਾ, ਥਣ ਵੀ ਖਰਾਬ ਹੋ ਗਿਆ।
ਦੂਜੇ ਸੂਏ ਦਾ ਜੀ, ਦੂਜੇ ਸੂਏ।
ਸੋ ਬਹੁਤ ਬਹੁਤ ਵਧਾਈ ਹੋਵੇ।
Thank you ਜੀ, thank you.
ਚੱਲ ਬਈ ਯਾਰ। ਸੋ ਇਹ ਸੀਗਾ।
ਪਹਿਲਾਂ ਮੈਂ ਤੁਹਾਨੂੰ ਉਦੋਂ
ਇਸ ਤੋਂ ਅੱਗੇ ਇੱਧਰ ਦੇਖ ਸਕਦੇ ਨੀਲੀ ਰਾਵੀ ਦਾ ਜਿਹੜਾ ਕੱਟਾ, ਇਹ ਵੀ ਨੰਬਰ ਤੇ ਲੱਗ ਗਿਆ।
ਮੱਲ ਫਾਰਮ ਦੁੱਲਚੀ ਕੇ।
ਹਾਂ ਵੀ।
ਉਹ ਲੜ ਪਏ ਸੀ ਦੁਨੀਆ।
ਇੱਕ ਨੰਬਰ ਥਾਂ ਦਾ ਬੱਚਾ ਜੀ ਇਹਨਾਂ ਭਰਾਵਾਂ।
ਹੋਰ ਡਾਕਟਰ ਸਾਹਿਬ ਜੀ, ਕੀ ਹਾਲ ਚਾਲ ਆ?
ਬਹੁਤ ਵਧੀਆ, ਸਤਿ ਸ਼੍ਰੀ ਅਕਾਲ ਜੀ।
ਵਧਾਈਆਂ ਜੀ, ਕਿੰਨਵਾਂ ਨੰਬਰ ਲੱਗ ਗਿਆ?
ਤੀਜਾ ਨੰਬਰ ਹੈ ਜੀ ਇਹਦਾ।
ਤੀਜਾ ਨੰਬਰ ਆ, ਠੀਕ ਹੈ। ਕਿ ਬਾਈ ਉਹਨਾਂ ਦਾ ਕਿੰਨਾ ਦਾ?
ਹਾਂਜੀ, ਇਹ ਮੱਲ ਫਾਰਮ ਹੈ ਦੁੱਲਚੀ ਕੇ, ਬਾਈ ਮੇਜਰ ਸਿੰਘ ਜੀ, ਉਹਨਾਂ ਦਾ ਬੁੱਲ ਹੈ ਜੀ। ਹਾਂਜੀ।
ਠੀਕ ਹੈ ਜੀ, ਉਹਨਾਂ ਦਾ ਬੁੱਲ।
ਜਿਨ੍ਹਾਂ ਦਾ 1, 2, 3 ਨੰਬਰ ਝੋਟੇ ਆ।
ਠੀਕ ਹੈ ਜੀ।
ਉਹਨਾਂ ਚੋਂ ਜੀ 1 ਨੰਬਰ ਝੋਟੇ ਦਾ ਬੱਚਾ ਜੀ।
ਠੀਕ ਹੈ ਜੀ। ਸੋ ਇੱਕ ਨੰਬਰ ਝੋਟੇ ਦਾ ਤੁਸੀਂ ਦੇਖ ਸਕਦੇ ਆ ਦੋਸਤੋ, ਇਹਦਾ ਪਿੱਠ ਪੁੜਾ ਬਹੁਤ ਹੀ ਚੰਗਾ ਤੇ ਇੱਕ ਨੰਬਰ ਬੁੱਲ ਦਾ ਝੋਟਾ ਆ ਦੋਸਤੋ, ਤੁਸੀਂ ਦੇਖ ਸਕਦੇ ਹੋ। ਸੋ ਇਹਦਾ ਤੁਸੀਂ ਬੋਡੀ ਸਟਰਕਚਰ ਜਿਹੜਾ ਮਤਲਬ ਸਰੀਰਕ ਢਾਂਚਾ ਦੇਖ ਸਕਦੇ ਆ। ਸੋ ਤੀਜੇ ਨੰਬਰ ਤੇ ਦੋਸਤੋ ਇਹ ਬੁੱਲ ਜਿਹੜਾ ਲੱਗਾ ਆ, ਤੁਸੀਂ ਦੇਖ ਸਕਦੇ ਆ ਇਹਦੀ ਜਿਹੜੀ ਡੀਲ ਡੋਲ ਆ, ਬਹੁਤ ਹੀ ਵਧੀਆ। ਸੋ ਇਸ ਤੋਂ ਅੱਗੇ ਜਿਹੜੇ ਮੰਨ ਲਓ ਆਪਾਂ ਹੋਰ ਬੁੱਲ ਤੁਹਾਨੂੰ ਦਿਖਾਉਣ ਲੱਗੇ ਸੀਗੇ, ਜਿਹੜੇ ਇਹ 1, 2, 3 ਤੇ 4 ਨੰਬਰ ਵਾਲੇ ਜਿਹੜੇ ਬੁੱਲ ਸੀਗੇ, ਇਹ ਗਰਾਊਂਡ 'ਚ ਹੀ ਆ, ਤੁਸੀਂ ਦੇਖ ਸਕਦੇ ਆ। ਸੋ ਇੱਕ ਨੰਬਰ ਵਾਲਾ ਦੋਸਤੋ ਆਹ ਆ, ਬਹੁਤ ਵਧੀਆ ਸੇਵਾ ਸੰਭਾਲ ਦਾ ਜਿਹੜਾ ਮੁੱਲ ਪੈਂਦਾ ਦੋਸਤੋ।
ਬਾਪੂ ਹੁਣ ਪਹਿਲੇ ਨੰਬਰ ਤੇ ਆ ਗਿਆ, ਹੁਣ ਨਾ ਪੱਤੇ ਤੇ ਪਰਾਲੀਆਂ ਖਵਾਈ, ਹੁਣ ਮਾੜੀ ਜਿਹੀ
ਨਹੀਂ, ਇਹ ਚੱਕ ਦੂੰ ਫੱਟੇ ਹੁਣ।
ਹਾਂ, ਹੁਣ ਮਾੜਾ ਜਿਹਾ ਉਹ ਕਰ ਦਿੰਦੇ ਹੋ ਜੀ।
ਇਹ ਜੀ ਇਉਂ ਸੀਗਾ, ਜੇ ਮੈਂ ਹਰਜੀਤ ਬਾਜੇਖਾਨੇ ਵਾਲਾ ਮਰੇ ਸੀ, ਮੁੰਡੇ ਦਾ ਨਾਂ ਹਰਜੀਤ ਧਰਿਆ ਸੀ। ਜੇ ਮੈਂ ਕੌਡੀ ਖਿਡਾਉਂਦਾ, ਅਗਲਾ ਕਹਿੰਦਾ ਚਿੱਟਾ ਖਾ ਕੇ ਖੇਡਿਆ। ਇਹ ਪਰਾਲੀ ਖਾ ਕੇ ਜਿੱਤ ਹੋ ਗਿਆ। ਇਹ ਵੀ ਭਲਵਾਨ ਹੀ ਆ ਮੇਰਾ ਬੇਟਾ, 24 ਸਾਲ ਦਾ। ਇਹ 24 ਮਹੀਨਿਆਂ ਦਾ ਲਾ ਲਓ, ਬੱਚਾ ਮੇਰਾ 24 ਸਾਲਾਂ ਦਾ ਲਾ ਲਓ।
ਠੀਕ ਹੈ। ਇਹਦੀ ਉਮਰ ਕਿੰਨੀ ਆ ਹੁਣ?
ਇਹ ਬਸ 2 ਸਾਲ ਦੇ ਨੇੜੇ ਹੈ।
ਅੱਛਾ, 2 ਸਾਲ ਦੇ ਨੇੜੇ। ਤੇ ਸੋ ਦਰਸ਼ਕੋ, ਦੇਖ ਸਕਦੇ ਹੋ ਤੁਸੀਂ, ਅੱਜ ਧਨੌਲਾ ਮੰਡੀ ਦੇ ਵਿੱਚ ਪਹਿਲੇ ਸਥਾਨ ਤੇ ਆਇਆ ਨੀਲੀ ਰਾਵੀ ਦਾ ਕੱਟਾ ਤੇ ਬਹੁਤ ਹੀ ਸੋਹਣੀ ਗੱਲਬਾਤ ਆ, ਬਾਪੂ ਨਾਲ ਗੱਲਬਾਤ ਕਰੀ।
ਤੁਸੀਂ ਦੇਖ ਸਕਦੇ ਆ ਦੋਸਤੋ, ਖੀਰਾ ਕੱਟਾ ਦੋਸਤੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਤਗੜਾ।
ਵੱਧ ਤੋਂ ਵੱਧ ਕਰ ਦਿਓ ਸ਼ੇਅਰ ਜੀ, ਲਾਈਕ ਕਰ ਦਿਓ ਤੇ
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਦੋਸਤੋ। ਤੁਹਾਨੂੰ ਮੇਲੇ ਦੇ ਵਿੱਚ ਬਹੁਤ ਜਿਹੜੇ ਵੱਖਰੇ ਵੱਖਰੇ ਰੰਗ ਆਪਾਂ ਦਿਖਾਉਂਦੇ ਰਹਿੰਦੇ ਆ। ਸੋ ਆਹ ਜਿਹੜਾ ਮੇਲਾ ਜਿੱਤ ਕੇ ਲੈ ਗਿਆ ਝੋਟਾ, ਦੇਖ ਸਕਦੇ ਆ, ਬਹੁਤ ਚੰਗਾ ਝੋਟਾ ਇਹ ਵੀ। ਸੋ ਦੇਖ ਸਕਦੇ ਹੋ। ਬਹੁਤ ਹੀ ਵਧੀਆ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਇਹੋ ਜਿਹੇ ਹੋਰ ਵੀ ਨਗੀਨੇ ਦਿਖਾਉਂਦੇ ਰਵਾਂਗੇ ਤੁਹਾਨੂੰ। ਸੋ ਧੰਨਵਾਦ ਦੋਸਤੋ, ਜਿਉਂਦੇ ਵਸਦੇ ਰਹੋ ਪੰਜਾਬੀਓ। ਆਪਾਂ ਨੈਕਸਟ ਹੋਰ ਵੀ ਤੁਹਾਨੂੰ ਵੀਡੀਓ ਦੇ ਵਿੱਚ ਹੋਰ ਹੱਸਦੇ ਚਿਹਰੇ ਜ਼ਰੂਰ ਦਿਖਾਵਾਂਗੇ। ਮੱਲ ਫਾਰਮ ਦੋਲਚੀ ਵਾਲੇ ਦੀ ਬਲੱਡ ਲਾਈਨ ਵੀ ਦੋਸਤੋ ਜਿਹੜੀ ਬੜੀ ਟੌਪ ਦੀ ਬਲੱਡ ਲਾਈਨ ਆ, ਦੇਖ ਸਕਦੇ ਤੁਸੀਂ ਸਾਹਮਣੇ ਜਿਹੜੀ ਬੁੱਲ ਆ, ਨੰਬਰ 1 ਦਾ ਬੱਚਾ ਮੇਲੇ ਜਿੱਤਿਆ। ਧੰਨਵਾਦ।